ਸ਼੍ਰੀ ਅਕਾਲ ਜੀ ਜਸਵੀਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਭ ਦਾ ਆਪਣੇ ਚੈਨਲ Study online ਤੇ। ਕਲਾਸ ਦਾ ਸਮਾਂ ਹੋ ਚੁੱਕਾ ਜੀ, ਜਲਦੀ ਤੋਂ ਜਲਦੀ ਸਾਰੇ ਜੁਆਇਨ ਕਰਨ, ਸ਼ੁਰੂ ਕਰੀਏ ਜੀ ਕਲਾਸ ਅੱਜ ਦੀ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਰਾਤ ਜੀ, ਵਰਿੰਦਰ ਜੀ, ਭੁਪਿੰਦਰ ਜੀ, ਸੁਮਨ ਜੀ, ਬਹੁਤ ਬਹੁਤ ਸਵਾਗਤ ਹੈ ਸਭ ਦਾ। ਅੱਜ ਦਾ ਆਪਣਾ ਟੌਪਿਕ ਹੈ ਜੀ ਪ੍ਰਿੰਸੀਪਲ ਤੇਜਾ ਸਿੰਘ। ਚੱਲ ਕੋਈ ਨਹੀਂ ਰਹੀ ਜੀ, ਦੇਖੋ ਜੀ ਹੁਣ ਚੱਲ ਰਹੀ ਹੋਵੇਗੀ, ਠੀਕ ਹੈ ਜੀ, ਕਿਉਂਕਿ ਸ਼ੁਰੂ 'ਚ 1-2 ਮਿੰਟ ਵੀਡੀਓ ਲਿੰਕ ਮੈਂ ਸ਼ੇਅਰ ਕਰਦਾ ਹਾਂ, ਸੋ ਇਸ ਕਰਕੇ 1-2 ਮਿੰਟ ਉਹ ਰੁਕੀ ਰਹਿੰਦੀ ਹੈ ਵੀਡੀਓ, ਉੱਦਾਂ ਹੀ ਸਟੇ ਰਹਿੰਦੀ ਹੈ, ਠੀਕ ਹੈ ਜੀ। ਹੁਣ ਦੱਸੋ ਜੀ ਚੱਲ ਰਹੀ ਹੈ ਕਿ ਨਹੀਂ ਜੀ? ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ, ਮਨਪ੍ਰੀਤ ਜੀ, ਸੰਦੀਪ ਜੀ, ਸੁਖਵਿੰਦਰ ਜੀ, ਰਮਨ ਜੀ, ਪ੍ਰਦੀਪ ਜੀ, ਇਕਨੂਰ ਜੀ, ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਵਧਦੇ ਹਾਂ ਜੀ ਅੱਜ ਦੇ ਪਹਿਲੇ ਕੁਐਸਚਨ ਦੇ ਵੱਲ। ਪ੍ਰਿੰਸੀਪਲ ਤੇਜਾ ਸਿੰਘ ਦਾ ਜਨਮ ਕਦੋਂ ਹੋਇਆ? 1892, 1894, 1896, 1898। ਸਤਿ ਸ਼੍ਰੀ ਅਕਾਲ ਜੀ ਪ੍ਰਦੀਪ ਜੀ, ਚਰਨਜੀਤ ਜੀ, ਇਕਨੂਰ ਜੀ, ਕਮਲ ਜੀ, ਸੁਖਬੀਰ ਜੀ, ਹੈਲੋ ਜੀ, ਮਨੀਸ਼ਾ ਜੀ, ਸਤਿ ਸ਼੍ਰੀ ਅਕਾਲ। ਸੁਖਬੀਰ ਜੀ, ਜਸਵੀਰ ਜੀ, ਬੀ ਆਪਸ਼ਨ ਆ ਰਿਹਾ ਜੀ। ਰਮਨ ਜੀ, ਰੁਪਿੰਦਰ ਜੀ, ਹਰਿੰਦਰ ਜੀ, ਮਨੀਸ਼ਾ ਜੀ ਦਾ ਵੀ ਆ ਰਿਹਾ ਜੀ। ਬੀ ਆਪਸ਼ਨ ਲਗਭਗ ਸਭ ਦਾ। ਜਮਾਤ ਦਾ ਟਕਰਾਓ ਹੋ ਗਿਆ ਜੀ। ਵਰਿੰਦਰ ਜੀ ਕਿੱਦਾਂ ਜੀ, ਕੋਈ ਹੋਰ ਵੀ ਚੱਲ ਰਹੀ ਹੈ ਇਸ ਵੇਲੇ? ਬੀ ਆਪਸ਼ਨ ਆਨਸਰ 1894, 1894 ਬਿਲਕੁਲ ਕਰੈਕਟ ਆਨਸਰ ਹੈ ਜੀ। ਹਾਂਜੀ, ਪ੍ਰਿੰਸੀਪਲ ਤੇਜਾ ਸਿੰਘ ਕੋਈ ਹੋਰ ਚੈਨਲ ਤੇ ਵੀ ਚੱਲ ਰਹੀ ਹੈ ਜੀ? ਡਾਲੀ ਰਾਵਲਪਿੰਡੀ, ਠੀਕ ਹੈ ਜੀ, ਕੜਿਆਲਾ। ਨੀਲੂ ਜੀ, ਗੁੱਡ ਈਵਨਿੰਗ ਜੀ। ਜੀ ਮਨੋਜ ਸਰ, thank you ਜੀ। ਕੁਐਸਚਨ ਨੰਬਰ 2 ਦੇ ਵੱਲ ਵਧਦੇ ਹਾਂ ਜੀ। ਤੇਜਾ ਸਿੰਘ ਦੇ ਮਾਤਾ ਪਿਤਾ ਦਾ ਕੀ ਨਾਂ ਸੀ? ਅੱਛਾ ਜੀ, ਨਾਗਰਿਕ ਸ਼ਾਸਤਰ ਚੱਲ ਰਹੀ ਹੈ, ਓਕੇ ਜੀ। ਵੈਸੇ ਆਪਣੀ ਕਲਾਸ ਦਾ ਟਾਈਮ ਤਾਂ ਉਹੀ ਹੈ, ਬਟ ਜੋ ਵੀ ਪੋਲ ਸਾਇੰਸ ਦੀ ਲਗਾ ਰਹੇ ਨੇ, I don't know ਕਿ ਉਹਨਾਂ ਦਾ ਟਾਈਮ ਕੀ ਹੈ। ਬੀ ਆਪਸ਼ਨ ਆ ਰਿਹਾ ਬਲਕਾਰ ਸਿੰਘ, ਸਭ ਦਾ ਹੀ ਬਲਕਾਰ ਸਿੰਘ ਸਰਸਵਤੀ, ਸਰਸਵਤੀ ਸੁਰਮਤੀ। ਬੀ ਆਪਸ਼ਨ ਲਗਭਗ A to Z ਸਾਰੇ ਹੀ ਕਰ ਰਹੇ ਨੇ, ਠੀਕ ਹੈ ਜੀ। ਮੈਨੂੰ ਇਸ ਨਾਂ ਦੇ ਵਿੱਚ ਥੋੜ੍ਹੀ ਜਿਹੀ ਕਨਫਿਊਜ਼ਨ ਹੈ, ਭਲਾਕਾਰ ਸਿੰਘ ਜਾਂ ਭਲਕਾਰ ਸਿੰਘ, ਠੀਕ ਹੈ ਜੀ। ਜੇਕਰ ਕਿਸੇ ਨੂੰ ਕਨਫਰਮੇਸ਼ਨ ਹੈ ਇਸ ਅਬਾਊਟ ਤਾਂ ਜ਼ਰੂਰ ਕਰਿਓ, ਕਿਉਂਕਿ ਇਹ ਨਾਮ ਥੋੜ੍ਹਾ ਜਿਹਾ ਅਜੀਬ ਜਿਹਾ ਲੱਗਦਾ ਜੀ।
ਟਾਈਮ ਖੁੱਲ੍ਹਾ ਹੀ ਹੈ ਜੀ ਹੁਣ। ਅੱਛਾ ਜੀ, ਕੋਈ ਟਾਈਮ ਨਹੀਂ ਫਿਕਸ ਹੈ ਜੀ, ਹੈ ਨਾ ਜੀ? ਭਲਕਾਰ ਜੀ, ਓਕੇ ਜੀ, ਠੀਕ ਹੈ ਜੀ। ਸੋ ਦੋਵੇਂ ਹੀ ਨੇਮ ਇੱਥੇ ਮੈਂ ਇਸੇ ਕਰਕੇ ਲਿਖੇ ਸੀ, ਥੋੜ੍ਹੀ ਜਿਹੀ ਕਨਫਿਊਜ਼ਨ ਪੈਦਾ ਕਰ ਰਿਹਾ ਇਹ ਨੇਮ ਅਜੀਬ ਜਿਹਾ ਹੋਣ ਕਰਕੇ। ਅਦਿੱਤਿਆ ਜੀ ਭਲਾਕਾਰ ਜੀ ਕਹਿ ਰਹੇ ਨੇ, ਭਲਾਕਾਰ, ਭਲਕਾਰ ਹੀ ਹੈ। ਓਕੇ ਜੀ, ਭਲਕਾਰ ਜਾਂ ਭਲਾਕਾਰ ਜੋ ਵੀ ਹੈ, ਠੀਕ ਹੈ ਜੀ, ਬਸ ਯਾਦ ਰੱਖਣਾ ਜੀ। ਕੁਐਸਚਨ ਨੰਬਰ 3 ਜੀ, ਤੇਜਾ ਸਿੰਘ ਦਾ ਮੁੱਢਲਾ ਨਾਂ ਕੀ ਸੀ? ਤੇਜਭਾਨ, ਤੇਜਵਾਨ, ਤੇਜਰਾਮ, Teja Singh. ਸੀ ਆਪਸ਼ਨ ਸੰਦੀਪ ਜੀ, ਸੁਮਨ ਜੀ, ਸੁਖਵਿੰਦਰ ਜੀ, ਹਰਿੰਦਰ ਜੀ। ਭਲਾਕਰ, ਅੱਛਾ ਜੀ, ਹੋ ਸਕਦਾ ਜੀ ਭਲਾਕਰ। ਸੀ ਆਪਸ਼ਨ ਨੀਲੂ ਜੀ, ਅਰਚਨਾ ਜੀ, ਮਨੀਸ਼ਾ ਜੀ, ਸਰਗੁਣ ਜੀ, ਸੁਖਵੀਰ ਜੀ, ਸ਼ੈਲੀ ਜੀ, ਸਭ ਦਾ ਆ ਰਿਹਾ ਜੀ ਸੀ ਆਪਸ਼ਨ ਬਿਲਕੁਲ ਕਰੈਕਟ ਹੈ ਜੀ, ਤੇਜ ਰਾਮ। ਸਤਿ ਸ਼੍ਰੀ ਅਕਾਲ ਜੀ ਸਤਵਿੰਦਰ ਜੀ, ਸੀ ਆਪਸ਼ਨ ਕਰੈਕਟ ਹੈ ਜੀ। ਕੁਐਸਚਨ ਨੰਬਰ 4 ਦੇ ਵੱਲ ਵੱਧਦੇ ਹਾਂ ਜੀ। ਕੁਐਸਚਨ ਨੰਬਰ 4 ਹੈ ਜੀ, ਤੇਜਾ ਸਿੰਘ ਨੇ ਕਿਸ ਲੇਖ ਤੋਂ ਹਲਕੇ ਫੁਲਕੇ ਲੇਖ ਲਿਖਣ ਦਾ ਮੁੱਢ ਬੰਨਿਆ? ਹੱਸਣਾ ਤੇ ਕੂਕਣਾ, ਗੰਗਾਦੀਨ, ਗੁਸਲਖਾਨਾ, ਸ਼ਹਿਰ ਦਾ ਨਲਕਾ। ਪੰਜਾਬੀ ਪੰਜਾਬ ਪੰਜਾਬੀਅਤ ਜੀ, ਸਤਿ ਸ਼੍ਰੀ ਅਕਾਲ ਜੀ। ਸਰਬਜੀਤ ਜੀ, ਸਤਿ ਸ਼੍ਰੀ ਅਕਾਲ। ਡੀ ਆਪਸ਼ਨ ਸੁਖਵੀਰ ਜੀ ਦਾ ਆ ਰਿਹਾ, ਰਿਤੂ ਜੀ ਦਾ ਸੀ ਆਪਸ਼ਨ, ਰੁਪਿੰਦਰ ਜੀ ਡੀ ਆਪਸ਼ਨ, ਹਰਿੰਦਰ ਜੀ ਡੀ, ਮਾਨਿਆ ਜੀ ਸੀ, ਸਰਗੁਣ ਜੀ ਦਾ, ਸਤਵਿੰਦਰ ਜੀ, ਵਰਿੰਦਰ ਜੀ, ਨੀਲੂ ਜੀ, ਸੰਦਰਾ ਜੀ, ਸੁਰਿੰਦਰ ਜੀ, ਸਭ ਦਾ ਆ ਰਿਹਾ ਜੀ ਡੀ ਆਪਸ਼ਨ ਬਿਲਕੁਲ ਕਰੈਕਟ ਹੈ ਜੀ। ਰਮਨ ਜੀ, ਸ਼ੈਲੀ ਜੀ, ਸੁਮਨ ਜੀ, ਸਰਬਜੀਤ ਜੀ ਤੇ ਰਮਨ ਜੀ, ਠੀਕ ਹੈ ਜੀ। ਡੀ ਆਪਸ਼ਨ ਸ਼ਹਿਰ ਦਾ ਨਲਕਾ, ਇਸ ਲੇਖ ਤੋਂ ਸ਼ੁਰੂਆਤ ਕੀਤੀ ਹਲਕੇ ਫੁਲਕੇ ਲੇਖ ਲਿਖਣ ਦੀ। ਕੁਐਸਚਨ ਨੰਬਰ 5 ਜੀ, 1908 ਦੇ ਵਿੱਚ। ਕੁਐਸਚਨ ਨੰਬਰ 5, ਤੇਜਾ ਸਿੰਘ ਨੇ ਐਮਏ ਕਿਸ ਵਿਸ਼ੇ ਦੀ ਕੀਤੀ? ਅੰਗਰੇਜ਼ੀ, ਪੰਜਾਬੀ, ਹਿੰਦੀ, ਸੰਸਕ੍ਰਿਤ। ਕਿਸ ਵਿਸ਼ੇ ਦੀ ਕੀਤੀ ਐਮਏ ਤੇਜਾ ਸਿੰਘ ਨੇ? ਦੇਖੋ ਜੀ, ਇੱਦਾਂ ਦੇ ਕੁਐਸਚਨ ਉਸ ਰਾਈਟਰ ਦੇ ਹੀ ਆਉਣਗੇ ਜਿਹੜਾ ਪੰਜਾਬੀ ਵਿੱਚ ਐਮਏ ਨਾ ਕਰਕੇ ਕਿਸੇ ਹੋਰ 'ਚ ਕੀਤੀ ਹੋਈ ਹੈ। I think ਇਹੀ ਜ਼ਿਆਦਾ ਚਾਂਸਸ ਨੇ, ਅਦਰਵਾਈਜ਼ ਪੰਜਾਬੀ ਦੇ ਵਿੱਚ ਪੰਜਾਬੀ 'ਚ ਹੀ ਕੀਤੀ ਹੋਈ ਤਾਂ ਉਹਦੇ ਅਬਾਊਟ ਸ਼ਾਇਦ ਹੀ ਕੋਈ ਕੁਐਸਚਨ ਪਾਇਆ ਜਾਵੇ। ਅੰਗਰੇਜ਼ੀ ਇਹ ਆਪਸ਼ਨ ਆ ਰਿਹਾ ਸਭ ਦਾ, ਬਿਲਕੁਲ ਕਰੈਕਟ ਹੈ ਜੀ, ਇਹ ਆਪਸ਼ਨ ਅੰਗਰੇਜ਼ੀ ਦੇ ਵਿੱਚ ਕੀਤੀ। ਕੁਐਸਚਨ ਨੰਬਰ 6 ਦੇ ਵੱਲ ਵੱਧਦੇ ਹਾਂ ਜੀ। ਮਨੀਸ਼ਾ ਜੀ 1917 ਦੇ ਵਿੱਚ ਆਨਸਰ ਕਰ ਰਹੇ ਨੇ। ਕੁਐਸਚਨ ਨੰਬਰ 6, ਆਪ ਪੰਜਾਬੀ ਭਾਸ਼ਾ ਵਿਭਾਗ ਦੇ ਡੈਸ਼ ਰਹੇ, ਸਲਾਹਕਾਰ, ਡਾਇਰੈਕਟਰ, ਦੋਵੇਂ, ਇਹਨਾਂ ਵਿੱਚੋਂ ਕੋਈ ਵੀ ਨਹੀਂ। ਵਿੱਕੀ ਜੀ ਸਤਿ ਸ਼੍ਰੀ ਅਕਾਲ ਜੀ। ਪੰਜ ਦਾ ਇਹ ਆਪਸ਼ਨ ਕਰਨ ਵਾਲੇ ਸਾਰੇ ਠੀਕ ਹੈ ਜੀ। 6 ਦਾ ਸੁਖਵੀਰ ਜੀ ਸੀ ਆਪਸ਼ਨ, ਰੁਪਿੰਦਰ ਜੀ, ਸ਼ੈਲੀ ਜੀ ਸੀ ਆਪਸ਼ਨ, ਪੰਜਾਬੀ ਜੀ ਦਾ ਇਹ ਆ ਰਿਹਾ 5 ਦੇ ਲਈ, ਠੀਕ ਹੈ ਜੀ। ਸੁਰਿੰਦਰ ਜੀ, ਹਰਿੰਦਰ ਜੀ, ਰਿਤੂ ਜੀ, ਸ਼ੈਲੀ ਜੀ, ਵਿੱਕੀ ਜੀ, ਠੀਕ ਹੈ ਜੀ, ਸੀ ਆਪਸ਼ਨ।
ਡਾਇਰੈਕਟਰ ਵੀ ਰਹੇ ਤੇ ਸਲਾਹਕਾਰ ਵੀ ਰਹੇ, ਇਸ ਕਰਕੇ ਦੋਵੇਂ ਹੀ ਕਰੈਕਟ ਹੈ ਜੀ। ਕੁਐਸਚਨ ਨੰਬਰ ਦੇ ਵੱਲ ਵਧਦੇ ਹਾਂ ਜੀ। ਤੇਜਾ ਸਿੰਘ ਕਿਸ ਲਹਿਰ ਨਾਲ ਸੰਬੰਧਿਤ ਸੀ? ਆਪਸ਼ਨ ਸਿੰਘ ਸਭਾ ਲਹਿਰ, ਬੀ ਆਪਸ਼ਨ ਅਕਾਲੀ, ਸੀ ਆਪਸ਼ਨ ਦੋਵੇਂ ਤੇ ਡੀ ਆਪਸ਼ਨ ਇਹਨਾਂ ਵਿੱਚੋਂ ਕੋਈ ਵੀ ਨਹੀਂ। ਤੇਜਾ ਸਿੰਘ ਕਿਸ ਲਹਿਰ ਨਾਲ ਸੰਬੰਧਿਤ ਸੀ? ਕਰੋ ਜੀ ਆਨਸਰ ਕੁਐਸਚਨ ਨੰਬਰ 7 ਦੇ ਲਈ। 7 ਦਾ ਵੀ ਸੀ ਆਨਸਰ ਕਰ ਰਹੇ ਨੇ ਮੋਸਟਲੀ। ਅਮਨ ਜੀ, ਮਨੀਸ਼ਾ ਜੀ, ਦੀਪ ਜੀ, ਹਰਿੰਦਰ ਜੀ। ਠੀਕ ਹੈ ਜੀ, ਬਿਲਕੁਲ ਕਰੈਕਟ ਹੈ ਜੀ। 7 ਦੇ ਲਈ ਸੀ ਆਪਸ਼ਨ। ਅਕਾਲੀ ਲਹਿਰ ਦੇ ਅੰਡਰ ਹੀ ਕਹਿੰਦੇ ਆ ਕਿ ਗ੍ਰਿਫਤਾਰੀ ਹੋਈ ਸੀ ਇਹਨਾਂ ਦੀ। ਕੁਐਸਚਨ ਨੰਬਰ 8, ਕੁਐਸਚਨ ਨੰਬਰ 8 ਦੇ ਵੱਲ ਵਧਦੇ ਹਾਂ ਜੀ। ਅਕਾਲੀ ਲਹਿਰ ਦੇ ਸੰਗਰਾਮ ਵਿੱਚ ਸਰਗਰਮੀਆਂ ਕਾਰਨ ਕਦੋਂ ਤੇਜਾ ਸਿੰਘ ਨੂੰ ਜੇਲ੍ਹ ਜਾਣਾ ਪਿਆ? ਈਅਰ ਦੱਸਣਾ ਜੀ, ਕਦੋਂ ਜੇਲ੍ਹ ਜਾਣਾ ਪਿਆ? 1921, 1923, 1925, 1927 ਦੇ ਵਿੱਚ। ਦੱਸੋ ਜੀ ਕਦੋਂ ਜਾਣਾ ਪਿਆ ਜੇਲ੍ਹ? ਸਹੀ ਆਪਸ਼ਨ ਚੂਜ਼ ਕਰੋ ਜੀ। 8 ਦਾ ਹਰਪ੍ਰੀਤ ਜੀ, ਰੁਪਿੰਦਰ ਜੀ ਬੀ ਆਪਸ਼ਨ ਕਰ ਰਹੇ ਨੇ 1923। ਅਰਚਨਾ ਜੀ ਡੀ ਆਪਸ਼ਨ ਕਰ ਰਹੇ ਨੇ। ਹਰਿੰਦਰ ਜੀ, ਸੁੰਦਰਾ ਜੀ ਬੀ ਆਪਸ਼ਨ, ਗੁਰਪ੍ਰੀਤ ਜੀ ਦਾ ਸੀ, ਵਿੱਕੀ ਜੀ, ਸ਼ੈਲੀ ਜੀ ਬੀ ਆਪਸ਼ਨ, ਮਨਪ੍ਰੀਤ ਜੀ, ਰਮਨ ਜੀ, ਸੁੰਦਰਾ ਜੀ, ਰਮਨ ਜੀ। ਠੀਕ ਹੈ ਜੀ, ਸਭ ਦਾ ਲਗਭਗ ਬੀ ਆਪਸ਼ਨ ਵੱਲ ਹੀ ਸਾਰੇ ਜਾ ਰਹੇ ਨੇ ਤੇ 1923 ਬਿਲਕੁਲ ਕਰੈਕਟ ਆਪਸ਼ਨ ਹੈ ਗ੍ਰਿਫਤਾਰੀ ਦਾ ਸਾਲ। ਕੁਐਸਚਨ ਨੰਬਰ 9 ਜੀ। ਤੇਜਾ ਸਿੰਘ ਮਹਿੰਦਰਾ ਕਾਲਜ ਦੇ ਪਟਿਆਲਾ, ਸੌਰੀ, ਤੇਜਾ ਸਿੰਘ ਮਹਿੰਦਰਾ ਕਾਲਜ ਪਟਿਆਲਾ ਦੇ ਪ੍ਰਿੰਸੀਪਲ ਕਦੋਂ ਬਣੇ? 1943, 1945, 1947, 1949। ਕਿਸ ਸਾਲ ਮਹਿੰਦਰਾ ਕਾਲਜ ਪਟਿਆਲਾ ਦੇ ਪ੍ਰਿੰਸੀਪਲ ਬਣੇ? ਮਨੀਸ਼ਾ ਜੀ 9 ਦਾ ਡੀ ਆਪਸ਼ਨ, ਸ਼ੈਲੀ ਜੀ ਡੀ, ਰਿਤੂ ਜੀ ਦਾ ਬੀ ਆ ਰਿਹਾ, ਹਰਿੰਦਰ ਜੀ, ਸ਼ੈਲੀ ਜੀ, ਰਮਨ ਜੀ, ਗੁਰਪ੍ਰੀਤ ਜੀ, ਸਰਬਜੀਤ ਜੀ, ਰੁਪਿੰਦਰ ਜੀ, ਸਭ ਦਾ ਆ ਰਿਹਾ ਜੀ ਡੀ ਆਪਸ਼ਨ। ਨੀਲੂ ਜੀ, ਵਰਿੰਦਰ ਜੀ, ਲਖਵੀਰ ਜੀ, ਸਰਗੁਣ ਜੀ, ਸਭ ਦਾ ਠੀਕ ਹੈ ਜੀ। ਸਤਿੰਦਰ ਜੀ, ਸੁਮਨ ਜੀ, ਅਦਿੱਤਿਆ ਜੀ, ਵੈਰੀ ਗੁੱਡ ਜੀ। 1949 ਦੇ ਵਿੱਚ ਪ੍ਰਿੰਸੀਪਲ ਬਣੇ, ਬਿਲਕੁਲ ਕਰੈਕਟ ਆਪਸ਼ਨ ਹੈ ਜੀ। ਕੁਐਸਚਨ ਨੰਬਰ 10 ਦੇ ਵੱਲ ਵਧਦੇ ਹਾਂ ਜੀ। 10 ਨੰਬਰ ਹੈ ਆਪਣੇ ਕੋਲ। ਤੇਜਾ ਸਿੰਘ ਨੂੰ ਪੈਪਸੂ ਸਰਕਾਰ ਵੱਲੋਂ ਕਦੋਂ ਸਨਮਾਨਿਤ ਕੀਤਾ ਗਿਆ? ਤੇਜਾ ਸਿੰਘ ਨੂੰ ਪੈਪਸੂ ਸਰਕਾਰ ਵੱਲੋਂ ਕਦੋਂ ਸਨਮਾਨਿਤ ਕੀਤਾ ਗਿਆ? 1951, 1953, 1955, 1957। ਸ਼ੈਲੀ ਜੀ, ਮਨੀਸ਼ਾ ਜੀ, ਹਰਪ੍ਰੀਤ ਜੀ ਇਹ ਆਪਸ਼ਨ ਕਰ ਰਹੇ ਨੇ ਕੁਐਸਚਨ ਨੰਬਰ 10 ਦੇ ਲਈ 1951। ਰਣਵੀਰ ਜੀ, ਸਰਬਜੀਤ ਜੀ, ਚਰਨ ਜੀ, ਕਮਲ ਜੀ, ਰਿਤੂ ਜੀ, ਸਭ ਦਾ ਹੀ 1951। 48 ਚ ਪਬਲੀਕੇਸ਼ਨ ਬਿਊਰੋ ਪੰਜਾਬ ਦੇ, ਪੰਜਾਬ ਯੂਨੀਵਰਸਿਟੀ ਦੇ ਕੀ ਰਹੇ ਲਾਂਗੇ ਜੀ। 1951 ਪੱਕਾ ਜੀ, ਬਿਲਕੁਲ ਠੀਕ ਹੈ ਜੀ। 1951 ਜਿਹੜੇ ਵੀ ਆਨਸਰ ਕਰ ਰਹੇ ਨੇ ਜੀ।
ਸਹੀ ਕਿਹਾ ਜੀ ਹਰਿੰਦਰ ਜੀ, ਤਿੰਨ ਤਿੰਨ ਚਾਰ ਚਾਰ ਆਨਸਰ ਆ ਜਾਂਦੇ ਨੇ ਸ਼ੈਲੀ ਜੀ ਦੇ। ਮੈਨੂੰ ਲੱਗਦਾ ਜਿਵੇਂ ਹੀ ਕੁਐਸਚਨ ਪੜ੍ਹਦੇ ਆ, ਬਸ ਆਨਸਰ ਲਗਾਤਾਰ ਹੀ ਕਰ ਦਿੰਦੇ ਨੇ। ਅਭਿਨੰਦਨ ਗ੍ਰੰਥ ਆਨਸਰ ਕਰ ਦਿੱਤਾ ਜੀ 1956 ਦੇ ਵਿੱਚ। 57 ਵੀ ਆਨਸਰ ਆ ਰਿਹਾ ਜੀ। ਚਲੋ ਜੀ, ਅਗਲਾ ਕੁਐਸਚਨ ਮੇ ਬੀ ਇਹੀ ਹੈ ਜੀ। ਨਹੀਂ ਜੀ, ਹੋਰ ਹੈ ਜੀ। ਚੰਗਾ ਮੰਦਾ ਕਿਸ ਪੁਸਤਕ ਵਿੱਚ ਦਰਜ ਹੈ? ਨਿਬੰਧ ਚੰਗਾ ਮੰਦਾ ਕਿਸ ਪੁਸਤਕ ਵਿੱਚ ਦਰਜ ਹੈ? ਦਰਦ ਸੁਨੇਹੇ, ਬਾਦਸ਼ਾਹੀਆਂ, ਅਮਰਬੇਲ, ਸਹਿਜ ਸੁਭਾਅ। ਕਰੈਕਟ ਆਪਸ਼ਨ ਚੂਜ਼ ਕਰੋ ਜੀ। 11 ਦਾ ਡੀ ਆਨਸਰ ਰੁਪਿੰਦਰ ਜੀ ਕਰ ਰਹੇ ਨੇ। ਬਾਕੀ ਵੀ ਆਉਣ ਦਿਓ ਜੀ। ਸੁਖਵੀਰ ਜੀ ਦਾ ਡੀ ਆਨਸਰ, ਲਖਵੀਰ ਜੀ, ਹਰਿੰਦਰ ਜੀ, ਸੁੰਦਰਾ ਜੀ, ਰਣਵੀਰ ਜੀ, ਕਮਲ ਜੀ, ਮਨਦੀਪ ਜੀ, ਸਰਬਜੀਤ, ਸਭ ਦਾ ਆ ਰਿਹਾ ਜੀ ਡੀ ਆਪਸ਼ਨ। ਰਮਨ ਜੀ, ਅਮਨ ਜੀ, ਸਤਵਿੰਦਰ ਜੀ, ਬੰਟੀ ਜੀ, ਸਭ ਦਾ ਠੀਕ ਹੈ ਜੀ, ਬਿਲਕੁਲ। 1800, ਸੌਰੀ ਜੀ, 11 ਦਾ ਡੀ ਆਪਸ਼ਨ ਸਹਿਜ ਸੁਭਾਅ। ਕੁਐਸਚਨ ਨੰਬਰ 12 ਦੇ ਵੱਲ ਵਧਦੇ ਹਾਂ ਜੀ। 12 ਨੰਬਰ ਹੈ ਜੀ ਆਪਣੇ ਕੋਲ, ਚੰਗਾ ਮੰਦਾ ਕਿਸ ਪ੍ਰਕਾਰ ਦਾ ਲੇਖ ਹੈ? ਨੀਲਮ ਜੀ, ਗੁੱਡ ਈਵਨਿੰਗ ਜੀ। ਐਤਕੀ ਸਾਰੇ ਲਾਉਣੇ ਜੀ। ਅੱਛਾ ਜੀ, ਬਟ ਇੱਥੇ ਮੈਨੂੰ ਲੱਗਦਾ ਤੁਸੀਂ ਕੰਪਿਊਟਰ 'ਤੇ ਹੀ ਬੈਠੇ ਹੋ ਫਿਰ, ਇਹਦਾ ਮਤਲਬ ਕੰਪਿਊਟਰ 'ਤੇ ਹੀ ਕਰ ਰਹੇ ਹੋ, ਕਲਾਸ ਲਾ ਰਹੇ ਹੋ। ਠੀਕ ਹੈ ਜੀ। ਗੁਰਬਖਸ਼ ਸਿੰਘ ਦੀ ਹੈ ਜੀ ਅਮਰ, ਕਿਹੜੀ ਸੀ? ਅਮਰਵੇਲ। ਹਾਂਜੀ, ਨਹੀਂ ਨਹੀਂ, ਗੁਰਬਖਸ਼ ਸਿੰਘ ਦੀ ਚੰਗਾ ਮੰਦਾ ਇਹਨਾਂ ਦੀ ਹੈ ਜੀ ਸਾਰੀਆਂ ਇਹ। ਮੈਨੂੰ ਲੱਗਿਆ ਕਿ ਨਹੀਂ ਪੁੱਛਿਆ ਜੀ। ਠੀਕ ਹੈ ਜੀ, ਇਹਨਾਂ ਦੀਆਂ ਹੀ ਨੇ ਤੇਜਾ ਸਿੰਘ ਦੀਆਂ ਚਾਰੇ ਰਚਨਾਵਾਂ। ਕੁਐਸਚਨ ਨੰਬਰ 12, ਚੰਗਾ ਮੰਦਾ ਕਿਸ ਦੇ ਵਿੱਚ ਦਰਜ ਹੈ? ਸੀ ਆਪਸ਼ਨ ਆਨਸਰ ਆ ਰਿਹਾ, ਦਾਰਸ਼ਨਿਕ ਵਿਚਾਰ, ਹਾਂ ਸੌਰੀ, ਕਿਸ ਪ੍ਰਕਾਰ ਦਾ ਲੇਖ ਹੈ? ਦਾਰਸ਼ਨਿਕ ਵਿਚਾਰ ਪ੍ਰਧਾਨ ਆਨਸਰ ਆ ਰਿਹਾ ਹੈ ਸਭ ਦਾ ਹੀ। ਓਕੇ ਜੀ, ਕੰਪਿਊਟਰ ਹੈਂਗ ਹੋ ਜਾਣਾ ਸਪੀਡ ਕਰਕੇ। ਠੀਕ ਹੈ ਜੀ, ਸੀ ਆਪਸ਼ਨ ਦਾਰਸ਼ਨਿਕ ਵਿਚਾਰ ਪ੍ਰਧਾਨ ਹੈ ਜੀ ਇਹ ਲੇਖ। ਕੁਐਸਚਨ ਨੰਬਰ 13 ਦੇ ਵੱਲ ਵਧਦੇ ਹਾਂ ਜੀ। ਤੇਜਾ ਸਿੰਘ ਪੰਜਾਬੀ ਬੋਲੀ ਦਾ ਮੁੱਢਲਾ ਸਰੋਤ ਕਿਸ ਭਾਸ਼ਾ ਨੂੰ ਮੰਨਦਾ ਹੈ? ਤੇਜਾ ਸਿੰਘ ਪੰਜਾਬੀ ਬੋਲੀ ਦਾ ਮੁੱਢਲਾ ਸਰੋਤ ਕਿਸ ਭਾਸ਼ਾ ਨੂੰ ਮੰਨਦਾ ਹੈ? ਉਰਦੂ ਭਾਸ਼ਾ, ਹਿੰਦੀ ਭਾਸ਼ਾ, ਵੈਦਿਕ ਭਾਸ਼ਾ, ਉਪਰੋਕਤ ਸਾਰੀਆਂ। 13 ਦੇ ਲਈ ਆਨਸਰ ਕਰੋ ਜੀ। ਹਰਪ੍ਰੀਤ ਜੀ ਦਾ ਡੀ ਆਨਸਰ ਆ ਰਿਹਾ ਜੀ। ਬਾਕੀ ਵੀ ਕਰੋ ਜੀ। ਵਰਿੰਦਰ ਜੀ, ਸੁੰਦਰਾ ਜੀ, ਮਾਇਆ ਜੀ, ਸਭ ਦਾ ਠੀਕ ਹੈ ਜੀ, ਸੀ ਆਪਸ਼ਨ ਪਿਛਲੇ ਕੁਐਸਚਨ ਦੇ ਲਈ। 13 ਦਾ ਸੀ ਗੁਰਪ੍ਰੀਤ ਜੀ, ਡੀ ਆਪਸ਼ਨ ਸ਼ੈਲੀ ਜੀ, ਮਨਦੀਪ ਜੀ ਦਾ ਏ, ਸੁਖਵੀਰ ਜੀ ਦਾ ਸੀ। ਦਰਦ ਸੁਨੇਹੇ ਹੀਰਾ ਸਿੰਘ, ਦਰਦ ਬਾਦਸ਼ਾਹੀਆਂ ਸ਼ਹੀਦ ਮਨੀਸ਼ਾ ਜੀ ਸੀ ਆਪਸ਼ਨ, ਵਰਿੰਦਰ ਜੀ ਡੀ ਕਰ ਰਹੇ, ਪਰਤਿੰਦਰ ਜੀ ਡੀ, ਅਰਚਨਾ ਜੀ ਸੀ, ਮਾਨ ਸਾਹਿਬ ਡੀ, ਸੁਰਿੰਦਰ ਜੀ ਦਾ ਡੀ ਆਪਸ਼ਨ। ਲਗਭਗ ਸਭ ਦਾ ਹੀ ਆਨਸਰ ਡੀ ਆ ਰਿਹਾ, ਬਟ ਕਾਫੀ ਸੀ ਵਾਲੇ ਵੀ ਨੇ। ਜਿਹੜੇ ਵੀ ਸੀ ਵਾਲੇ ਨੇ ਉਹ ਬਿਲਕੁਲ ਕਰੈਕਟ ਹੈ ਜੀ, ਸੀ ਆਪਸ਼ਨ। ਵੈਦਿਕ ਭਾਸ਼ਾ, ਡੀ ਆਪਸ਼ਨ ਗਲਤ ਹੋਵੇਗਾ ਇੱਥੇ। ਸਰ ਜੀ ਕਿਹੜਾ ਮਜਮੂਨ ਹੈ ਜੀ? ਅੱਜ ਦਾ ਕਹਿ ਰਹੇ ਹੋ? ਤੇਜਾ ਸਿੰਘ ਹੀ ਹੈ ਜੀ। ਉੱਪਰ ਕੀ ਮੈਂ ਕੁਝ ਹੋਰ ਕੁਐਸਚਨ 'ਚ ਪਾ ਬੈਠਾ ਕਿ ਨਹੀਂ ਜੀ? ਕੁਐਸਚਨ ਸਾਨੂੰ ਲੱਗ ਰਿਹਾ ਜੀ। ਕਿਸ ਕੁਐਸਚਨ 'ਚ ਕਨਫਿਊਜ਼ਨ ਇਸ 'ਚ ਲੱਗ ਰਹੀ ਹੈ? ਦੇਖੋ ਜੀ, ਮੈਂ ਟੌਪਿਕ ਜਿਹੜਾ ਵੈਸੇ ਬਾਦਸ਼ਾਹੀਆਂ ਵਾਕਈ ਜੀ ਇੱਕੋ ਟੌਪਿਕ ਦੇ ਵਿੱਚੋਂ ਹੀ ਸਾਰੇ ਕੁਐਸਚਨ ਨੇ। ਹਾਂਜੀ, ਬਾਦਸ਼ਾਹੀਆਂ ਸ਼ਹੀਦੀ ਹੈ ਜੀ, ਬਟ ਹੋ ਸਕਦਾ ਇਹਨਾਂ ਦਾ ਕੋਈ ਲੇਖ ਹੋਵੇ। ਮਨੀਸ਼ਾ ਜੀ ਨੇਮ, ਦੇਖੋ ਜੀ ਇਹ ਲੇਖ ਹੋ ਸਕਦੇ ਆ, ਮੈਂ ਪੁਸਤਕ ਜਿਹੜੀ ਹੈ ਉਹ ਸਹਿਜ ਸੁਭਾਅ ਹੀ ਇਹਦਾ ਕਰੈਕਟ ਹੈ ਜੀ ਆਨਸਰ। ਠੀਕ ਹੈ ਜੀ। ਹਾਂਜੀ, ਅਮਰ ਵੇਲ ਤਾਂ ਪ੍ਰੀਤ ਲੜੀ ਦੀ ਹੀ ਲੱਗ ਰਹੀ ਹੈ ਮੈਨੂੰ ਵੀ, ਬਟ ਜਿੱਥੋਂ ਤੱਕ ਇਹ ਹੋ ਸਕਦਾ ਜੀ ਇਹ ਲੇਖ ਹੋਣ। ਚਲੋ ਜੀ, ਮੈਂ ਇਸ ਕੁਐਸਚਨ ਦੇ ਕਲੀਅਰ ਕਰ ਦਿਆਂਗਾ ਲੇਖ ਵਗੈਰਾ ਜੇ ਹੈਗੇ ਤਾਂ, ਬਟ ਆਪਸ਼ਨ ਡੀ ਆਪਸ਼ਨ ਇੱਥੇ ਠੀਕ ਹੈ ਜੀ, ਇੱਥੇ ਜਿਹੜਾ ਪੁਸਤਕ ਵਿੱਚ ਪੁੱਛਿਆ ਗਿਆ ਹੈ। ਠੀਕ ਹੈ ਜੀ, ਅਕੋਰਡਿੰਗ ਟੂ ਕੁਐਸਚਨ। ਸੋ 13 ਨੰਬਰ ਹੋ ਚੁੱਕਾ ਸੀ। 14 ਨੰਬਰ, ਤੇਜਾ ਸਿੰਘ ਦੀ ਸਾਹਿਤ ਦਰਸ਼ਨ ਦੇ ਮਹਾਂਕਾਵ ਭਾਗ ਵਿੱਚ ਦਰਜ ਹੈ। ਸਾਹਿਤ ਦਰਸ਼ਨ ਪੁਸਤਕ ਹੈ, ਉਹਦੇ ਮਹਾਂਕਾਵ ਭਾਗ ਦੇ ਵਿੱਚ ਦਰਜ ਹੈ। ਮਰਦ ਅਗੰਮੜਾ, ਏਸ਼ੀਆ ਦਾ ਚਾਨਣ, ਰਾਣਾ ਸੂਰਤ ਸਿੰਘ ਜਾਂ ਫਿਰ ਉਪਰੋਕਤ ਸਾਰੇ। 14 ਦੇ ਲਈ ਆਨਸਰ ਡੀ ਆਪਸ਼ਨ ਸ਼ੈਲੀ ਜੀ ਦਾ ਆ ਰਿਹਾ, ਇਕਨੂਰ ਜੀ ਦਾ ਸੀ ਆ ਰਿਹਾ, ਹਰਪ੍ਰੀਤ ਜੀ ਡੀ। ਓਕੇ ਜੀ, ਡੀ ਆਪਸ਼ਨ ਕੰਬੋਜ ਜੀ, ਸ਼ੈਲੀ ਜੀ, ਸੁਮਨ ਜੀ, ਸਤਵਿੰਦਰ ਜੀ, ਸੁਖਵਿੰਦਰ ਜੀ। ਠੀਕ ਹੈ ਜੀ, ਸਭ ਦਾ ਜਿਨ੍ਹਾਂ ਦਾ ਵੀ ਡੀ ਆਨਸਰ ਆ ਰਿਹਾ ਜੀ। ਦੇਖੋ ਜੀ, ਕਨਫਿਊਜ਼ਨ ਪੈਦਾ ਕਰ ਰਹੇ ਨੇ ਕਾਫੀ ਲੋਕ ਜਿਹੜੇ ਇਸ ਤਰ੍ਹਾਂ ਦੀ ਖਬਰ ਫੈਲਾ ਰਹੇ ਨੇ ਕਿ ਪੋਸਟਪੋਨ ਹੋ ਗਿਆ ਜਾਂ ਸਟੇ ਲੱਗ ਗਈ। ਇੱਦਾਂ ਦੀ ਹਜੇ ਕੋਈ ਅਫੀਸ਼ੀਅਲ ਨਿਊਜ਼ ਨਹੀਂ ਹੈ ਜੀ। ਠੀਕ ਹੈ ਜੀ, ਇਸ ਕਰਕੇ ਓਕੇ ਜੀ, ਸੋ ਰੋਲ ਨੰਬਰ ਆ ਜਾਣੇ ਇੱਕ ਦੋ ਦਿਨ ਦੇ ਵਿੱਚ ਵਿੱਚ, ਹੋ ਸਕਦਾ ਸਵੇਰੇ ਹੀ ਜਾਂ ਅੱਜ ਵੀ ਪਾ ਦੇਣ। ਇਹ ਕੁਛ ਸ਼ਰਾਰਤੀ ਆਨਸਰ ਕਹਿ ਲਓ, ਜਿਹੜੇ ਕਿ ਬਹੁਤ ਹੀ ਤਿਆਰੀ ਵਾਲੇ ਨੇ, ਉਹਨਾਂ ਦੇ ਵੀ ਕਾਰਨਾਮੇ ਹੋ ਸਕਦੇ ਆ। ਕੁਐਸਚਨ ਨੰਬਰ 15, ਤੇਜਾ ਸਿੰਘ ਦੀ ਅਣਛਪੀ ਰਚਨਾ ਹੈ? ਦਰਦ ਸੁਨੇਹੇ, ਸਾਊਪਣਾ, ਅਗਲੇ ਜ਼ਮਾਨੇ, ਤਿਆਰ ਬਰ ਤਿਆਰ। ਅਣਛਪੀ ਰਚਨਾ। ਸੋ ਜਿਹੜੇ ਬਹੁਤੀ ਤਿਆਰੀ ਵਾਲੇ ਹੁੰਦੇ ਨੇ, ਉਹ ਇਸ ਤਰ੍ਹਾਂ ਦੇ ਖਬਰ ਫੈਲਾਉਣ ਦੇ ਵਿੱਚ ਕਈ ਮਾਹਿਰ ਹੁੰਦੇ ਨੇ, ਤਾਂ ਕਿ ਜਿਹੜੇ ਜ਼ਿਆਦਾ ਤੋਂ ਜ਼ਿਆਦਾ ਲੋਕ ਭਟਕ ਜਾਣ। ਠੀਕ ਹੈ ਜੀ, ਵੈਸੇ ਵੀ ਪੋਸਟਾਂ ਘੱਟ ਨੇ, ਸੋ ਕੰਪੀਟੀਸ਼ਨ ਬਹੁਤ ਹੀ ਜ਼ਿਆਦਾ ਟਫ ਹੋਣ ਵਾਲਾ ਹੈ, ਹੋ ਸਕਦਾ ਇਹ ਇੱਕ ਰੀਜ਼ਨ ਹੋਵੇ। ਬਾਕੀ ਨਿਊਜ਼ ਜਿਹੜੀ ਵਾਇਰਲ ਹੋ ਰਹੀ ਆ, ਉਹ ਓਲਡ ਨੋਟੀਫਿਕੇਸ਼ਨ ਜਿਹੜਾ 3582 ਵਾਲਾ, ਉਹਦੇ ਅਬਾਊਟ ਸੀ ਨਿਊਜ਼, ਉਹੀ ਉਹ ਵਾਇਰਲ ਕੀਤੀ ਜਾ ਰਹੀ ਹੈ। ਡੀ ਆਪਸ਼ਨ ਸਭ ਦਾ ਆ ਰਿਹਾ, ਤਿਆਰ ਬਰ ਤਿਆਰ। ਠੀਕ ਹੈ ਜੀ, ਆਨਸਰ ਬਿਲਕੁਲ। ਕੁਐਸਚਨ ਨੰਬਰ 16 ਦੇ ਵੱਲ ਵਧਦੇ ਹਾਂ ਜੀ। ਤੇਜਾ ਸਿੰਘ ਦਾ ਪਹਿਲਾ ਨਿਬੰਧ ਸੰਗ੍ਰਹਿ ਕਿਹੜਾ ਹੈ? ਸ਼ਹਿਰ ਦਾ ਨਲਕਾ, ਵਿਹਲੀਆਂ ਗੱਲਾਂ, ਨਵੀਆਂ ਸੋਚਾਂ, ਸਮੇਂ ਦੇ ਤਿੰਨ ਰੰਗ। ਕਰੋ ਜੀ ਆਨਸਰ ਕੁਐਸਚਨ ਨੰਬਰ 16 ਦੇ ਲਈ। ਕੁਐਸਚਨ ਨੰਬਰ 16, ਤੇਜਾ ਸਿੰਘ ਦਾ ਪਹਿਲਾ ਨਿਬੰਧ ਸੰਗ੍ਰਹਿ ਕਿਹੜਾ ਹੈ ਜੀ? ਸੀ ਆਪਸ਼ਨ ਸ਼ੈਲੀ ਜੀ ਦਾ, ਚਰਨ ਜੀ ਦਾ ਏ, ਰਿਤੂ ਜੀ ਸੀ, ਕੰਬੋਜ ਜੀ ਸੀ, ਸੁਖਵੀਰ ਜੀ ਦਾ ਏ ਆ ਰਿਹਾ। ਏ ਤੇ ਸੀ ਦੋਵੇਂ ਹੀ ਆਨਸਰ ਆ ਰਹੇ ਨੇ। ਦੇਖੋ ਜੀ, ਹਲਕੇ ਫੁਲਕੇ ਲੇਖ ਲਿਖਣ ਦੀ ਜਦੋਂ ਗੱਲ ਕੀਤੀ ਜਾਂਦੀ ਹੈ, ਉਦੋਂ ਏ ਆਪਸ਼ਨ ਆਵੇਗਾ, ਬਟ ਇੱਥੇ ਕੁਐਸਚਨ ਪਹਿਲਾ ਪੁੱਛਿਆ ਗਿਆ ਨਿਬੰਧ ਸੰਗ੍ਰਹਿ, ਠੀਕ ਹੈ ਜੀ, ਤਾਂ ਫਿਰ ਨਵੀਆਂ ਸੋਚਾਂ ਹੀ ਕਰੈਕਟ ਹੈ ਜੀ। ਓਕੇ ਜੀ, 1942, ਠੀਕ ਹੈ ਜੀ, ਜਿਹੜੇ ਵੀ ਸੀ ਆਪਸ਼ਨ ਚੂਜ਼ ਕਰ ਰਹੇ ਨੇ, ਨਵੀਆਂ ਸੋਚਾਂ। ਕੁਐਸਚਨ ਨੰਬਰ 17 ਜੀ, ਤੇਜਾ ਸਿੰਘ ਨੂੰ ਅਭਿਨੰਦਨ ਗ੍ਰੰਥ ਕਦੋਂ ਭੇਟ ਕੀਤਾ ਗਿਆ? ਇਹ ਕੁਐਸਚਨ ਦਾ ਆਨਸਰ ਆਲਰੇਡੀ ਆ ਚੁੱਕਾ ਹੈ। ਸ਼ੈਲੀ ਜੀ, ਉਹ ਕੁਛ ਨਹੀਂ ਜੀ, ਬਸ ਉਹ ਇੱਦਾਂ ਕਹਿ ਰਹੇ ਸੀ ਕਿ ਭੁਲੇਖੇ ਦੇ ਵਿੱਚ ਇੱਕ ਤੋਂ ਵਧੇਰੇ ਆਪਸ਼ਨ ਨਾ ਲਾਇਓ, ਕਿਉਂਕਿ ਜਿਹੜੀ ਸਪੀਡ ਨਾਲ ਤੁਸੀਂ ਆਨਸਰ ਕਰ ਰਹੇ ਹੋ ਉਸ ਕਰਕੇ ਕਿਹਾ ਸੀ, ਹੋਰ ਕੁਛ ਵੀ ਨਹੀਂ ਜੀ। ਠੀਕ ਹੈ ਜੀ। ਹਾਂਜੀ, ਤੇਜਾ ਸਿੰਘ ਨੂੰ ਅਭਿਨੰਦਨ ਗ੍ਰੰਥ ਕਦੋਂ ਭੇਟ ਕੀਤਾ ਗਿਆ ਜੀ? ਸੀ ਆਪਸ਼ਨ ਜੋਤੀ ਜੀ, ਸਰਬਜੀਤ ਜੀ, ਮਨੀਸ਼ਾ ਜੀ, ਸੁਮਨ ਜੀ, ਸੁਰਿੰਦਰ ਜੀ, ਸਭ ਦਾ ਆ ਰਿਹਾ ਜੀ ਸੀ ਆਪਸ਼ਨ। 1956।
ਹਾਂਜੀ, 17 ਨੰਬਰ ਦੇ ਲਈ ਸੀ ਆਪਸ਼ਨ ਜਿਹੜੇ ਵੀ ਚੂਜ਼ ਕਰ ਰਹੇ ਨੇ, ਬਿਲਕੁਲ ਠੀਕ ਹੈ ਜੀ, 1956 ਦੇ ਵਿੱਚ। ਹਾਂਜੀ, ਸ਼ੈਲੀ ਜੀ ਵੱਲੋਂ ਆਲਰੇਡੀ ਬਹੁਤ ਟਾਈਮ ਪਹਿਲਾਂ ਆ ਗਿਆ ਸੀ ਇਸ ਦਾ ਆਨਸਰ। ਕੁਐਸਚਨ ਨੰਬਰ 18, ਟਕਸਾਲੀ ਨਿਬੰਧ ਲਿਖਣ ਦੀ ਪਿਰਤ ਕਿਸ ਨੇ ਪਾਈ? ਸੂਬਾ ਸਿੰਘ, ਤੇਜਾ ਸਿੰਘ, ਸੰਤ ਸਿੰਘ ਸੇਖੋਂ, ਆਈ ਸੀ ਨੰਦਾ। ਕਰੈਕਟ ਆਪਸ਼ਨ 18 ਨੰਬਰ ਲਈ ਚੂਜ਼ ਕਰੋ ਜੀ। 18 ਦਾ ਬੀ ਆਪਸ਼ਨ ਆ ਰਿਹਾ ਜੀ। ਸ਼ੈਲੀ ਜੀ, ਰੁਪਿੰਦਰ ਜੀ, ਸੁਖਵੀਰ ਜੀ, ਅਰਚਨਾ ਜੀ, ਹਰਪ੍ਰੀਤ ਜੀ, ਮਨੀਸ਼ਾ ਜੀ, ਹਰਿੰਦਰ ਜੀ, ਨੀਤੂ ਜੀ, ਠੀਕ, ਨੀਲੂ ਜੀ, ਠੀਕ ਹੈ ਜੀ ਸਭ ਦਾ। ਕੁਐਸਚਨ ਨੰਬਰ 18 ਦੇ ਲਈ ਤੇਜਾ ਸਿੰਘ। ਕੁਐਸਚਨ ਨੰਬਰ 19 ਦੇ ਵੱਲ ਵਧਦੇ ਹਾਂ ਜੀ। 19 ਨੰਬਰ ਹੈ ਜੀ ਆਪਣੇ ਕੋਲ, ਤੇਜਾ ਸਿੰਘ ਦਾ ਨਿਬੰਧ ਸੰਗ੍ਰਹਿ ਨਹੀਂ ਹੈ। ਨਵੀਆਂ ਸੋਚਾਂ, ਸਹਿਜ ਸੁਭਾਅ, ਸਾਹਿਤ ਦਰਸ਼ਨ, ਜੀਵਨ ਮਨੋਰਥ। ਤੇਜਾ ਸਿੰਘ ਦਾ ਨਿਬੰਧ ਸੰਗ੍ਰਹਿ ਨਹੀਂ ਹੈ ਜੀ। ਨਵੀਆਂ ਸੋਚਾਂ, ਸਹਿਜ ਸੁਭਾਅ, ਸਾਹਿਤ ਦਰਸ਼ਨ, ਜੀਵਨ ਮਨੋਰਥ। ਕਰੋ ਜੀ ਸਹੀ ਆਪਸ਼ਨ ਚੂਜ਼। ਡੀ ਆਪਸ਼ਨ ਸ਼ੈਲੀ ਜੀ, ਰਾਜਪਾਲ ਜੀ, ਸਰਬਜੀਤ ਜੀ, ਸੁਖਵਿੰਦਰ ਜੀ, ਹਰਪ੍ਰੀਤ ਜੀ, ਪੂਜਾ ਜੀ, ਸ਼ੈਲੀ ਜੀ, ਰਮਨ ਜੀ, ਸਭ ਦਾ ਆ ਰਿਹਾ ਜੀ ਡੀ ਆਪਸ਼ਨ। ਮਨੀਸ਼ਾ ਜੀ, ਸਤਵਿੰਦਰ ਜੀ, ਸੁਰਜੀਤ ਜੀ, ਹਰਿੰਦਰ ਜੀ, ਸਭ ਦਾ ਠੀਕ ਹੈ ਜੀ। ਵਰਿੰਦਰ ਜੀ, ਸੁਰਿੰਦਰ ਜੀ, ਠੀਕ ਹੈ ਜੀ, ਡੀ ਆਪਸ਼ਨ। ਕੁਐਸਚਨ ਨੰਬਰ 20 ਦੇ ਵੱਲ ਵਧਦੇ ਹਾਂ ਜੀ। 20 ਨੰਬਰ ਹੈ ਜੀ ਆਪਣੇ ਕੋਲ, ਤੇਜਾ ਸਿੰਘ ਸਰਕਾਰੀ ਸੇਵਾ ਤੋਂ ਮੁਕਤ ਕਦੋਂ ਹੋਏ? 1951, 1953, 1955, 1957। ਹਾਂਜੀ, ਕਰੋ ਜੀ ਆਪਸ਼ਨ। ਤੇਜਾ ਸਿੰਘ ਸਰਕਾਰੀ ਸੇਵਾ ਤੋਂ ਮੁਕਤ ਕਦੋਂ ਹੋਏ? ਜੀ, 51, 53, 55, 57। ਡੀ ਆਨਸਰ ਆ ਰਿਹਾ ਜੀ ਗੁਰਪ੍ਰੀਤ ਜੀ, ਮਨੀਸ਼ਾ ਜੀ ਦਾ ਏ ਆ ਰਿਹਾ, ਸੁਖਵਿੰਦਰ ਜੀ ਦਾ ਬੀ ਆਪਸ਼ਨ। ਮੈਕਸ ਆਨਸਰ ਆਏ ਨੇ ਹੁਣ ਤੱਕ। ਹਰਿੰਦਰ ਜੀ, ਵਰਿੰਦਰ ਜੀ ਡੀ ਆਪਸ਼ਨ ਕਰ ਰਹੇ ਨੇ। ਸਰਕਾਰੀ ਸੇਵਾ ਤੋਂ ਮੁਕਤ, ਸਰਕਾਰੀ ਸੇਵਾ ਤੋਂ ਮੁਕਤ ਏ ਆਪਸ਼ਨ। ਜਿਹੜੇ ਵੀ ਇੱਕ ਦੋ ਜਣੇ ਨੇ ਕਰੇ ਆ ਸਿਰਫ ਏ ਆਪਸ਼ਨ, 1951। ਕੁਲਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਡੈਥ ਤੋਂ ਇੱਕ ਸਾਲ ਪਹਿਲਾਂ, ਮਤਲਬ ਕਿ ਇਸ ਕਰਕੇ 57 ਕਰ ਰਹੇ ਨੇ ਮੋਸਟਲੀ। ਕੁਐਸਚਨ ਨੰਬਰ 21, ਤੇਜਾ ਸਿੰਘ ਨੂੰ ਕਿੰਨਾ ਨਿਬੰਧਕਾਰਾਂ ਦੀ ਸ਼੍ਰੇਣੀ ਵਿੱਚ ਰੱਖਿਆ ਜਾਂਦਾ ਹੈ? ਜੁਝਾਰਵਾਦੀ, ਰੋਮਾਂਸਵਾਦੀ, ਪ੍ਰਗਤੀਵਾਦੀ, ਯਥਾਰਥਵਾਦੀ। ਕਿੰਨਾ ਨਿਬੰਧਕਾਰਾਂ ਦੀ ਸ਼੍ਰੇਣੀ ਵਿੱਚ ਰੱਖਿਆ ਜਾਂਦਾ ਹੈ? ਜੁਝਾਰਵਾਦੀ, ਰੋਮਾਂਸਵਾਦੀ, ਪ੍ਰਗਤੀਵਾਦੀ, ਯਥਾਰਥਵਾਦੀ।
21 ਦਾ ਡੀ ਮਨਪ੍ਰੀਤ ਜੀ, ਗੁਰਪ੍ਰੀਤ ਜੀ ਸੀ, ਰਿਤੂ ਜੀ ਸੀ, ਸੁਮਨ ਜੀ ਦਾ ਡੀ ਆਨਸਰ ਆ ਰਿਹਾ ਜੀ, ਮੋਸਟਲੀ ਡੀ ਆਨਸਰ। ਕੋਈ ਨਾ ਜੀ ਵਰਿੰਦਰ ਜੀ, ਹੋ ਜਾਂਦਾ। ਬੰਟੀ ਜੀ ਡੀ ਆਪਸ਼ਨ, ਰਮਨ ਜੀ, ਸੰਦਰਾ ਜੀ, ਸਭ ਦਾ ਡੀ ਆਪਸ਼ਨ ਵਾਲੇ ਸਾਰੇ ਠੀਕ ਹੈ, ਬਾਕੀ ਨੋਟ ਕਰਨ ਜੀ। ਯਥਾਰਥਵਾਦੀ ਠੀਕ ਹੈ ਜੀ, ਵਰਿੰਦਰ ਜੀ, ਚਰਨ ਜੀ, ਨੀਲਮ ਜੀ, ਰਣਵੀਰ ਜੀ, ਰਮਨ ਜੀ, ਠੀਕ ਹੈ ਜੀ। ਕੁਐਸਚਨ ਨੰਬਰ 22 ਦੇ ਵੱਲ ਵਧਦੇ ਹਾਂ ਜੀ। ਤੇਜਾ ਸਿੰਘ ਅੰਗਰੇਜ਼ੀ ਦੇ ਕਿਸ ਲੇਖਕ ਵਰਗੀ ਸਪਸ਼ਟ ਤੇ ਭਾਵਪੂਰਤ ਰਚਨਾ ਕਰਦਾ ਸੀ? ਵਿਲੀਅਮ ਕੈਰੀ, ਐਡੀਸ਼ਨ, ਨੈਲਸਨ, ਇਹਨਾਂ ਵਿੱਚੋਂ ਕੋਈ ਵੀ ਨਹੀਂ। ਤੇਜਾ ਸਿੰਘ ਅੰਗਰੇਜ਼ੀ ਦੇ ਕਿਸ ਲੇਖਕ ਵਰਗੀ ਸਪਸ਼ਟ ਤੇ ਭਾਵਪੂਰਤ ਰਚਨਾ ਕਰਦਾ ਹੈ? ਕੈਰੀ, ਐਡੀਸ਼ਨ, ਨੈਲਸਨ, ਇਹਨਾਂ ਵਿੱਚੋਂ ਕੋਈ ਵੀ ਨਹੀਂ। 22 ਦਾ ਸੀ ਆਨਸਰ ਕਰ ਰਹੇ ਨੇ ਰੁਪਿੰਦਰ ਜੀ, ਮਾਨਿਆ ਜੀ ਡੀ, ਹਰਿੰਦਰ ਜੀ ਏ ਕਰ ਰਹੇ ਨੇ, ਏ ਸੀ ਡੀ ਤਿੰਨੋਂ ਹੀ ਆਨਸਰ ਆ ਰਹੇ ਨੇ। ਤੇਜਾ ਸਿੰਘ ਨੂੰ ਕਰਨੈਲ ਸਿੰਘ ਥਿੰਦ ਨੇ ਪੰਜਾਬੀ ਸਾਹਿਤਕਾਰਾਂ ਦੇ ਪੋਤੜੇ ਧੋਣ ਵਾਲੀ ਦਾਈ ਕਿਹਾ ਹੈ। ਨੋਟ ਕਰਨਾ ਜੀ ਇਸ ਕੁਐਸਚਨ ਨੂੰ। It's okay ਜੀ, ਸੁਖਵੀਰ ਜੀ ਦਾ ਆਨਸਰ ਕਰੈਕਟ ਹੈ ਜੀ। ਹੁਣ ਤੱਕ ਸਿਰਫ ਇੱਕੋ ਇੱਕ ਆਨਸਰ ਆਇਆ, ਐਡੀਸ਼ਨ, ਬਾਕੀ ਨੋਟ ਕਰਨ ਜੀ। ਕੁਐਸਚਨ ਨੰਬਰ 23 ਦੇ ਵੱਲ ਵਧਦੇ ਹਾਂ ਜੀ। ਬੀ ਆਪਸ਼ਨ ਕਰੈਕਟ ਰਹੇਗਾ। ਕੁਐਸਚਨ ਨੰਬਰ 23, ਤੇਜਾ ਸਿੰਘ ਦੀ ਸਵੈ ਜੀਵਨੀ ਹੈ। ਬਿਲਕੁਲ ਜੀ, ਆਪਸ਼ਨ ਚੇਂਜ ਹੋਣਗੇ ਜੀ, ਬਿਲਕੁਲ, ਮਤਲਬ ਕਿ ਜਿਹੜੇ ਇੱਥੇ ਦਿੱਤੇ ਉਹ ਨਹੀਂ ਹੋਣਗੇ, ਕੋਈ ਹੋਰ ਹੋਣਗੇ। ਸੋ ਠੀਕ ਹੈ ਜੀ, ਮੈਂ ਸਮਝ ਗਿਆ ਤੁਸੀਂ ਕੀ ਕਹਿ ਰਹੇ ਸੀ। ਓਕੇ ਜੀ, ਓਕੇ। ਕੁਐਸਚਨ ਨੰਬਰ 23, ਸਵੈ ਜੀਵਨੀ ਤੇਜਾ ਸਿੰਘ ਦੀ। ਮੇਰੀ ਜੀਵਨ ਕਹਾਣੀ, ਆਪ ਬੀਤੀ, ਆਰਸੀ, ਸਾਰੀਆਂ। ਸੀ ਆਨਸਰ ਆ ਰਿਹਾ ਮਨਪ੍ਰੀਤ ਜੀ, ਸੁਮਨ ਜੀ, ਸ਼ੈਲੀ ਜੀ, ਅਦਿੱਤਿਆ ਜੀ, ਕੁਲਵੀਰ ਜੀ, ਸੁੰਦਰਾ ਜੀ, ਅਮਨ ਜੀ, ਠੀਕ ਹੈ ਜੀ। ਸਾਹਿਤਿਕ ਸਵੈ ਜੀਵਨੀ ਨੋਟ ਕਰਨਾ ਇਸ ਗੱਲ ਨੂੰ, ਸਾਹਿਤਿਕ ਸਵੈ ਜੀਵਨੀ। ਉੱਪਰਲੇ ਦਾ ਬੀ ਆਪਸ਼ਨ, ਐਡੀਸ਼ਨ ਜੀ, ਜੀ ਜੀ, ਬਿਲਕੁਲ ਜੀ। ਕੁਐਸਚਨ ਨੰਬਰ 24, ਤੇਜਾ ਸਿੰਘ ਕਿਸ ਪੱਛਮੀ ਸਾਹਿਤਕਾਰ ਤੋਂ ਪ੍ਰਭਾਵਿਤ ਸੀ? ਰਸਕਿਨ, ਚਾਰਲਸ ਲੈਂਬ, ਬੇਕਨ, ਉਪਰੋਕਤ ਸਾਰੇ। ਕਿਹੜੇ ਪੱਛਮੀ ਸਾਹਿਤਕਾਰ ਤੋਂ ਪ੍ਰਭਾਵਿਤ ਸੀ? ਡੀ ਆਪਸ਼ਨ ਆ ਰਿਹਾ ਜੀ। ਸੁਖਵੀਰ ਜੀ, ਮਨਦੀਪ ਜੀ, ਹਰਪ੍ਰੀਤ ਜੀ, ਬੰਟੀ ਜੀ, ਸਭ ਦਾ। ਨੀਲੂ ਜੀ, ਕੰਬੋਜ ਜੀ, ਕੁਲਵੀਰ ਜੀ, ਸਭ ਦਾ ਠੀਕ ਹੈ ਜੀ। ਅਮਨ ਜੀ, ਸੁੰਦਰਾ ਜੀ, ਚਰਨ ਜੀ, ਬਾਕੀ ਨੋਟ ਕਰਨ ਜੀ।
ਡੀ ਆਪਸ਼ਨ ਠੀਕ ਹੈ ਜੀ, ਸੱਸਾ ਸੁਖਵਿੰਦਰ ਜੀ। ਕੁਐਸਚਨ ਨੰਬਰ, ਹਾਂਜੀ ਰਾਜਵੀਰ ਜੀ, ਮਨੀਸ਼ਾ ਜੀ ਨੇ ਆਪਣੇ ਵਿੱਚ ਜਿਨ੍ਹਾਂ ਦਾ UGC net ਤੇ JRF ਦੋਵੇਂ ਹੀ ਕੁਆਲੀਫਾਈ ਨੇ। ਰੁਪਿੰਦਰ ਜੀ, ਬਸ ਕਰੋ ਜੀ। ਕੁਐਸਚਨ ਨੰਬਰ 25, ਤੇਜਾ ਸਿੰਘ ਦੀ ਰਚਨਾ ਨਹੀਂ ਹੈ? ਘਰ ਦਾ ਪਿਆਰ, ਵਿਹਲੀਆਂ ਗੱਲਾਂ, ਗੰਗਾ ਦੀਨ, ਪ੍ਰਾਰਥਨਾ। 25 ਦਾ ਡੀ ਆਨਸਰ ਸੁਖਵੀਰ ਜੀ ਕਰ ਰਹੇ ਨੇ, ਸੁੰਦਰਾ ਜੀ, ਲਖਵੀਰ ਜੀ, ਮਨਪ੍ਰੀਤ ਜੀ, ਪਰਤਿੰਦਰ ਜੀ, ਹਰਿੰਦਰ ਜੀ, ਰਿਤੂ ਜੀ। ਠੀਕ ਹੈ ਜੀ ਸਭ ਦਾ। ਨੀਲੂ ਜੀ, ਡੀ ਆਪਸ਼ਨ ਵਾਲੇ ਸਾਰੇ। ਠੀਕ ਹੈ ਜੀ, D option. Please keep quiet, ਸਿਰਫ ਸਟੱਡੀ ਵੱਲ ਹੀ ਰਹੀਏ ਤਾਂ ਜ਼ਿਆਦਾ ਬੈਟਰ ਹੈ ਜੀ, ਐਵੇਂ ਫਿਰ ਬਾਅਦ 'ਚ ਗੱਲਾਂ ਵੱਧਦੀਆਂ ਜਾਂਦੀਆਂ ਨੇ। ਕੁਐਸਚਨ ਨੰਬਰ ਸੌਰੀ 26, 27 ਨਹੀਂ ਜੀ, 26, ਲਾਸਟ ਕੁਐਸਚਨ ਹੀ ਹੈ ਇਹ। ਤੇਜਾ ਸਿੰਘ ਦੀ ਮੌਤ ਕਦੋਂ ਹੋਈ? ਤੇਜਾ ਸਿੰਘ ਦੀ ਮੌਤ ਕਦੋਂ ਹੋਈ? 1958, 60, 64, 68। 25 ਦਾ ਡੀ ਆਨਸਰ ਕਰਨ ਵਾਲੇ ਠੀਕ ਹੈ ਜੀ, ਸੁਖਵੀਰ ਜੀ ਦਾ ਏ ਆਨਸਰ, ਸੁੰਦਰਾ ਜੀ ਦਾ, ਨੀਲੂ ਜੀ ਦਾ, ਚਰਨ ਜੀ, ਰਿਤੂ ਜੀ, ਸਭ ਦਾ ਏ ਆਨਸਰ। ਡਰਾਇਆ ਨਹੀਂ ਜੀ ਮੈਂ। ਅੱਛਾ ਡਰੋ ਨਾ, ਡਰ ਨਹੀਂ ਰਿਹਾ, ਬਸ ਐਵੇਂ ਤੁਹਾਨੂੰ ਪਤਾ ਹੀ ਹੈ ਫਿਰ ਛੋਟੀ ਛੋਟੀ ਗੱਲ ਦਾ ਇਸ਼ੂ ਬਣ ਜਾਂਦਾ ਜੀ। It's okay ਜੀ, 1958 ਆਨਸਰ ਕਰਨ ਵਾਲੇ ਸਾਰੇ ਠੀਕ ਹੈ ਜੀ। ਸੋ ਨਹੀਂ ਡਰਾ ਰਿਹਾ ਮੈਂ ਕਿਸੇ ਨੂੰ ਵੀ ਕੁਝ ਵੀ। ਹਾਂਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ ਜਾਂਦੇ ਜਾਂਦੇ। ਹਾਰਟ ਅਟੈਕ ਨਾਲ, ਬਿਲਕੁਲ ਠੀਕ ਹੈ ਜੀ। ਹਾਂਜੀ, ਇਹ ਆਪਸ਼ਨ ਹੀ ਠੀਕ ਹੈ ਜੀ। ਤੇਜਾ ਸਿੰਘ ਦੀ ਸਵੈ ਜੀਵਨੀ ਵਿੱਚ ਮੰਗਲਾਚਰਨ ਹੈ। ਸੁਖਵੀਰ ਜੀ ਆਨਸਰ ਕਰ ਰਹੇ ਨੇ ਜੀ। ਸਿਲੇਬਸ ਦੇਖਣ ਤੋਂ ਕੀ ਰਹਿ ਗਿਆ ਆਪਣਾ? ਲਾਲ ਸਿੰਘ ਕਮਲਾ ਅਕਾਲੀ, I think ਇਹ ਰਹਿ ਗਿਆ, ਹਜੇ ਤੱਕ ਆਪਾਂ ਕਰਿਆ ਨਹੀਂ। ਲਾਲ ਸਿੰਘ ਕਮਲਾ ਅਕਾਲੀ। ਓਕੇ ਜੀ, ਕੱਲ੍ਹ ਦਾ ਆਪਣਾ ਟੌਪਿਕ ਜੀ। So thank you so much, ਸਭ ਦਾ ਬਹੁਤ ਬਹੁਤ ਧੰਨਵਾਦ। ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਜਾਣਾ।
ਮੈਂ ਅੱਜ ਕੱਲ੍ਹ ਦੇਖਦਾ ਜੀ, ਨੀਅਰ ਅਬਾਊਟ 80 ਪਲੱਸ ਹੁੰਦੇ ਨੇ ਲਾਈਵ, ਬਟ ਲਾਈਕ ਨੇ ਜਿਹੜੇ ਉਹ ਇਹੀ 20, 30 ਬਸ ਇੱਥੇ ਕੁ ਹੁੰਦੇ ਨੇ। ਚਲੋ ਕੋਈ ਗੱਲ ਨਹੀਂ, ਬਟ ਬਾਕੀ ਜਿਹੜੇ ਬਾਅਦ 'ਚ ਦੇਖਦੇ ਨੇ ਉਹਨਾਂ ਦੇ ਲਾਈਕ ਜ਼ਰੂਰ ਕਾਫੀ ਆ ਜਾਂਦੇ ਨੇ। ਸੋ ਨੀਅਰ ਅਬਾਊਟ 100 ਪਲੱਸ ਨੈਕਸਟ ਡੇ ਤੋਂ ਪਹਿਲਾਂ ਹੁੰਦੇ ਨੇ, ਮਤਲਬ 24 ਆਵਰ ਤੋਂ ਪਹਿਲਾਂ। ਕਵਿਤਾ ਵਿੱਚ ਸਵੈ ਜੀਵਨੀ ਜਸਵੰਤ ਕੀ ਸੀ ਜੀ? ਮੈਂ ਚੋਂ ਸਕਿਪ ਹੋ ਗਿਆ ਜੀ। ਕੋਈ ਨਾ ਨਾ ਜਾਣੇ ਮੇਰਾ, ਇਹੀ ਸੀ। ਜਸਵੰਤ ਸਿੰਘ ਨੇਕੀ ਜੀ, ਜਸਵੰਤ ਸਿੰਘ ਨੇਕੀ ਜੀ। Bye bye, good night, take care. ਹਾਂ, ਮਿਲਦੇ ਹਾਂ ਕੱਲ੍ਹ ਨੂੰ। ਕੱਲ੍ਹ ਦਾ ਆਪਣਾ ਟੌਪਿਕ ਹੈ ਜੀ ਲਾਲ ਸਿੰਘ ਕਮਲਾ ਅਕਾਲੀ। ਠੀਕ ਹੈ ਜੀ, ਮਿਲਦੇ ਹਾਂ ਫਿਰ ਕੱਲ੍ਹ ਨੂੰ ਇਸੇ time. Bye bye and take care ਜੀ, ਗੁੱਡ ਨਾਈਟ, ਸਵੀਟ ਡ੍ਰੀਮਸ।